ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਰੋਮੀਆਂ 8 ਅਧਿਆਇ ਦੀ 31 ਨੰਬਰ ਆਇਤ। ਸੋ ਅਸੀਂ ਇਹਨਾਂ ਗੱਲਾਂ ਉੱਤੇ ਕੀ ਆਖੀਏ? ਜਦੋਂ ਪਰਮੇਸ਼ਵਰ ਸਾਡੇ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਦੇ ਦਾਸ ਲਿਖਦੇ ਆ ਕਿ ਅਗਰ ਪਰਮੇਸ਼ਵਰ ਸਾਡੇ ਨਾਲ ਆ ਤੇ ਸਾਡਾ ਵਿਰੋਧੀ ਕੋਈ ਨਹੀਂ ਹੋ ਸਕਦਾ, ਕੋਈ ਵੀ ਸਾਡਾ ਕੁਛ ਨਹੀਂ ਵਿਗਾੜ ਸਕਦਾ। ਤਾਂ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਆ। ਅਗਰ ਆਪਣੀ ਚਾਲ ਸੱਚੀ ਆ, ਆਪਣੀ ਚਾਲ ਅੱਛੀ ਆ, ਪਰਮੇਸ਼ਵਰ ਦੇ ਵਚਨਾਂ ਤੇ ਚੱਲਣ ਵਾਲੇ ਅਸੀਂ ਲੋਕ ਆ, ਤੇ ਭਾਵੇਂ ਸਾਰੀ ਦੁਨੀਆ ਸਾਡੀ ਵਿਰੋਧ ਦੇ ਵਿੱਚ ਖੜੀ ਹੋ ਜਾਵੇ, ਫਿਰ ਵੀ ਸ਼ੈਤਾਨ ਸਾਡਾ ਕੁਛ ਨਹੀਂ ਵਿਗਾੜ ਸਕਦਾ, ਕੋਈ ਇਨਸਾਨ ਸਾਡਾ ਕੁਛ ਨਹੀਂ ਵਿਗਾੜ ਸਕਦਾ, ਕਿਉਂਕਿ ਜਦੋਂ ਪਰਮੇਸ਼ਵਰ ਸਾਡੇ ਵੱਲ ਹੈ ਤਾਂ ਸਾਡਾ ਵਿਰੋਧੀ ਕੌਣ ਹੋ ਸਕਦਾ? ਕੋਈ ਵੀ ਨਹੀਂ ਹੋ ਸਕਦਾ। ਸੋ ਆਓ ਅੱਜ ਜਿਨ੍ਹਾਂ ਦੇ ਭੈਣਾਂ ਭਰਾਵਾਂ ਦੇ ਵਿਰੋਧ ਦੇ ਵਿੱਚ ਬਹੁਤ ਸਾਰੇ ਲੋਕ ਖੜੇ ਹੋਏ ਨੇ, ਬਹੁਤ ਸਾਰੀਆਂ ਚੀਜ਼ਾਂ ਜੋ ਸਾਡੇ ਵਿਰੋਧ ਦੇ ਵਿੱਚ ਨੇ, ਅੱਜ ਅਸੀਂ ਉਹਨਾਂ ਸਾਰੇ ਵਿਰੋਧੀਆਂ ਦੇ ਲਈ ਪ੍ਰਭੂ ਜੀ ਦੀ ਹਜ਼ੂਰੀ ਵਿੱਚ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਅੱਜ ਰਾਤ ਦੇ ਖੂਬਸੂਰਤ ਵਚਨ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਅੱਜ ਦੇ ਰਾਤ ਦੇ ਵਚਨ ਨੂੰ ਪਰਮੇਸ਼ਰ ਜੀ ਸੱਚਮੁੱਚ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ। ਸੱਚਮੁੱਚ ਖੁਦਾ, ਤੁਸੀਂ ਸਾਡੇ ਹੱਕ ਦੇ ਵਿੱਚ ਰਹਿਣਾ ਮੇਰੇ ਮਹਾਨ ਪਰਮੇਸ਼ਰ ਜੀ। ਸਾਡੀ ਵਿਰੋਧਤਾ ਦੇ ਵਿੱਚ ਕੋਈ ਵੀ ਹੋਵੇ ਖੁਦਾ, ਸਾਨੂੰ ਕੋਈ ਫਿਕਰ ਨਹੀਂ ਆ, ਕੋਈ ਡਰ ਨਹੀਂ ਮੇਰੇ ਖੁਦਾ। ਪ੍ਰਭੂ ਜੀ, ਸਾਨੂੰ ਪਤਾ ਹੈ ਤੁਸੀਂ ਸਾਡੇ ਵਿਰੋਧ ਦੇ ਵਿੱਚ ਜੋ ਵੀ ਖੜੇ ਨੇ, ਤੁਸੀਂ ਉਹਨਾਂ ਦੇ ਨਾਲ ਪਰਮੇਸ਼ਰ ਜੀ ਝਗੜਨ ਵਾਲੇ ਹੋ ਖੁਦਾਵੰਦ ਜੀ। ਤੁਸੀਂ ਕਿਹਾ ਬਦਲਾ ਲੈਣਾ ਤੇਰਾ ਨਹੀਂ ਪਰ ਮੇਰਾ ਕੰਮ ਹੈ ਮੇਰੇ ਮਹਾਨ ਖੁਦਾਵੰਦ ਜੀ। ਅਸੀਂ ਸਭ ਜਣ ਰਲ ਕੇ ਖੁਦਾ ਆਪਣੇ ਸਾਰੇ ਹੀ ਮਸਲਿਆਂ ਨੂੰ, ਸਾਰੇ ਵਿਰੋਧੀਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਦਇਆ ਕਰੋ, ਕਿਰਪਾ ਕਰੋ, ਸਾਰੇ ਹੀ ਵਿਰੋਧੀਆਂ ਨੂੰ ਪਰਮੇਸ਼ਰ ਜੀ ਤੁਸੀਂ ਅਕਲ, ਬੁੱਧ, ਗਿਆਨ ਦਾ ਆਤਮਾ ਦਿਓ ਖੁਦਾਵੰਦ ਜੀ। ਆਪਣਾ ਪਰਮੇਸ਼ਰ ਜੀ ਗਿਆਨ ਇਹਨਾਂ ਦੇ ਉੱਪਰ ਪ੍ਰਗਟ ਕਰੋ ਮੇਰੇ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਇਹਨਾਂ ਸਾਰੇ ਹੀ ਵਿਰੋਧੀਆਂ ਨੂੰ ਮਾਫ ਕਰਦੇ ਮੇਰੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਅੱਜ ਜੋ ਰਾਤ ਦਾ ਸਮਾਂ ਤੁਸੀਂ ਸਾਨੂੰ ਬਖਸ਼ਿਆ ਹੈ ਮੇਰੇ ਖੁਦਾਵੰਦ ਜੀ, ਇਸ ਰਾਤ ਦੇ ਸਮੇਂ ਦੇ ਲਈ, ਰਾਤ ਦੀ ਹਜ਼ੂਰੀ ਦੇ ਲਈ ਪਰਮੇਸ਼ਰ ਜੀ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ। ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਹਰ ਤਰ੍ਹਾਂ ਦੇ ਪ੍ਰਭੂ ਜੀ ਅੱਛੇ ਭੋਜਨਾਂ ਦੇ ਨਾਲ, ਅੱਛੀਆਂ ਚੀਜ਼ਾਂ ਦੇ ਨਾਲ ਤੁਸੀਂ ਸਾਨੂੰ ਬਲੈਸ ਕੀਤਾ ਹੈ ਖੁਦਾ। ਧੰਨਵਾਦ ਕਰਦੇ ਹਾਂ ਮਹਾਨ ਪਰਮੇਸ਼ਰ ਜੀ ਕਿ ਸੱਚਮੁੱਚ ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ। ਸਾਨੂੰ ਹਰ ਪਾਸਿਓਂ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤਾਂ ਨੇ ਵਾੜ ਲਾ ਕੇ ਰੱਖਿਆ ਖੁਦਾਵੰਦ ਜੀ। ਔਰ ਪ੍ਰਭੂ ਜੀ, ਸਾਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਹੋਣ ਦਿੱਤੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਜੋ ਵੀ ਤੁਸੀਂ ਸਾਨੂੰ ਵਚਨ ਦਿੱਤੇ ਖੁਦਾ, ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਖੁਦਾ, ਇਹਨਾਂ ਸਾਰੇ ਹੀ ਵਚਨਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਰਮੇਸ਼ਵਰ ਜੀ ਹਜ਼ੂਰੀ ਦੇ ਵਿੱਚ ਅਸੀਂ ਆਪਣੇ ਹਿਰਦਿਆਂ ਦੇ ਅੰਦਰ ਵਸਾ ਕੇ ਰੱਖੀਏ। ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ। ਖੁਦਾਵੰਦ ਜੀ, ਧੰਨਵਾਦ ਕਰਦੇ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਖੁਦਾਵੰਦ ਜੀ। ਅੱਜ ਇਹ ਸਾਰੇ ਪਰਮੇਸ਼ਵਰ ਜੀ, ਜੋ ਵੀ ਸਾਡੇ ਦਿਨ ਵਿੱਚ ਖੁਦਾ ਗਲਤੀਆਂ ਗੁਨਾਹ ਹੋਏ ਮੇਰੇ ਖੁਦਾ ਪਰਮੇਸ਼ਵਰ ਜੀ, ਸਾਡੇ ਉੱਠਣ 'ਚ, ਬੈਠਣ 'ਚ, ਸੋਚਣ ਵਿਚਾਰਨ 'ਚ, ਪਰਮੇਸ਼ਵਰ ਜੀ, ਬੋਲਣ ਚਾਲਣ 'ਚ ਜਿੰਨੇ ਵੀ ਗਲਤੀਆਂ ਗੁਨਾਹ ਹੋਏ ਖੁਦਾਵੰਦ ਜੀ, ਸਾਰੀਆਂ ਗਲਤੀਆਂ ਗੁਨਾਹਾਂ ਨੂੰ ਅਸੀਂ ਪ੍ਰਭੂ ਜੀ ਮੰਨਦੇ ਤੇ ਕਬੂਲ ਕਰਦੇ ਔਰ ਤੌਬਾ ਕਰਦੇ। ਮੇਰੇ ਖੁਦਾਵੰਦ ਜੀ, ਸਾਨੂੰ ਮਾਫ ਕਰਨਾ ਪਰਮੇਸ਼ਵਰ ਜੀ। ਅੱਗੇ ਤੋਂ ਸਾਨੂੰ ਆਪਣੀ ਪਵਿੱਤਰ ਹਜ਼ੂਰੀ ਦੇ ਵਿੱਚ ਚਲਾਉਣਾ ਖੁਦਾਵੰਦ ਜੀ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਤੁਹਾਨੂੰ ਪਸੰਦ ਆਵੇ ਖੁਦਾਵੰਦ ਜੀ, ਔਰ ਸੱਚਮੁੱਚ ਪਰਮੇਸ਼ਵਰ ਅਸੀਂ ਤੁਹਾਡੇ ਨਾਮ ਦੇ ਵਿੱਚ ਅੱਗੇ ਵਧਦੇ ਜਾਈਏ ਖੁਦਾ, ਤੁਹਾਡੇ ਵਚਨਾਂ ਦੇ ਵਿੱਚ ਵਧਦੇ ਜਾਈਏ ਸਮਰਥੀ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਤੁਹਾਡੇ ਨਾਮ ਦੇ ਵਿੱਚ ਬਲੈਸ ਹੋਈਏ ਮੇਰੇ ਖੁਦਾ, ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੇ ਨਾਮ ਦੇ ਵਿੱਚ ਅਸੀਂ ਹਰ ਇੱਕ ਉਸ ਮੰਜ਼ਿਲ ਨੂੰ ਹਾਸਿਲ ਕਰੀਏ ਖੁਦਾਵੰਦ ਜੀ, ਜੋ ਤੁਸੀਂ ਸਾਡੇ ਲਈ ਠਹਿਰਾਈ ਹੋਈ ਹੈ ਮੇਰੇ ਖੁਦਾਵੰਦ ਜੀ। ਸਾਡੇ ਜ਼ਿੰਦਗੀ ਵਿੱਚ ਆਤਮਿਕ ਦਾਨਾਂ ਵਰਦਾਨਾਂ ਦੀਆਂ ਬਲੈਸਿੰਗਸ ਦਿਓ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਸਾਨੂੰ ਸੰਸਾਰਿਕ ਧਨ ਦੀ ਇੰਨੀ ਜ਼ਰੂਰਤ ਨਹੀਂ ਆ ਖੁਦਾ, ਜਿੰਨੀ ਸਾਨੂੰ ਆਤਮਿਕ ਧਨ ਦੀ ਜ਼ਰੂਰਤ ਹੈ ਖੁਦਾਵੰਦ ਜੀ, ਕਿਉਂਕਿ ਸੰਸਾਰ ਜਿਹੜਾ ਆ ਅਸੀਂ ਇੱਥੇ ਹੀ ਛੱਡ ਜਾਣਾ ਹੈ ਖੁਦਾਵੰਦ ਜੀ, ਪਰ ਸਾਡੇ ਨਾਲ ਤੁਹਾਡੀਆਂ ਆਤਮਿਕ ਦਾਤਾਂ ਜਾਣੀਆਂ ਨੇ ਮੇਰੇ ਪਰਮੇਸ਼ਵਰ ਜੀ, ਜੋ ਸਾਨੂੰ ਸਵਰਗ ਰਾਜ ਦੇ ਵਿੱਚ ਪ੍ਰਭੂ ਜੀ ਰਹਿਣ ਦੇ ਵਿੱਚ ਸਾਡੀ ਮਦਦ ਕਰਨਗੀਆਂ ਖੁਦਾਵੰਦ ਜੀ, ਔਰ ਤੁਹਾਡੇ ਨਾਲ ਸੰਗਤੀ ਕਰਨ ਦਾ ਮੌਕਾ ਸਾਨੂੰ ਦੇਣਗੀਆਂ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ, ਅਸੀਂ ਹਮੇਸ਼ਾ ਤੁਹਾਡੇ ਕਰੀਬ ਰਹਿਣਾ ਚਾਹੁੰਦੇ ਹਾਂ ਖੁਦਾ। ਦਇਆ ਕਰੋ, ਕਿਰਪਾ ਕਰੋ। ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਖੁਦਾ, ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਅਸੀਂ ਪ੍ਰਭੂ ਜੀ ਦਿਲ ਤੋਂ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਜੀ। ਸਾਰੇ ਭੈਣਾਂ ਭਰਾਵਾਂ ਨੂੰ ਤੁਸੀਂ ਆਪਣੇ ਹੱਥਾਂ 'ਚ ਲਓ ਖੁਦਾਵੰਦ ਜੀ, ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਅੱਜ ਜਿੰਨੇ ਵੀ ਭੈਣਾਂ ਭਰਾਵਾਂ ਨੂੰ ਤੁਸੀਂ ਸਾਡੇ ਨਾਲ ਮਿਲਾਇਆ ਹੈ ਖੁਦਾ, ਇਹਨਾਂ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਪਰਮੇਸ਼ਵਰ ਜੀ, ਕਿ ਤੁਸੀਂ ਸਾਨੂੰ ਇੱਕ ਵਾਰ ਫਿਰ ਇਕੱਠੇ ਕੀਤਾ ਤਾਂ ਕਿ ਅਸੀਂ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ ਔਰ ਪਰਮੇਸ਼ਵਰ ਜੀ ਤੁਹਾਡੇ ਕੋਲੋਂ ਤੁਹਾਡੀਆਂ ਆਸ਼ੀਸ਼ਾਂ, ਬਰਕਤਾਂ ਔਰ ਦਇਆ ਭਲਾਈ ਨੂੰ ਪਾ ਸਕੀਏ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਰਾਤ ਦੀ ਹਜ਼ੂਰੀ ਤੱਕ ਜਿਉਂਦੇ ਰੱਖਿਆ ਪਰਮੇਸ਼ਵਰ ਜੀ। ਤੁਸੀਂ ਸਾਨੂੰ ਇੱਕ ਹੋਰ ਮੌਕਾ ਦਿੱਤਾ ਖੁਦਾ, ਕਿ ਅਸੀਂ ਪਰਮੇਸ਼ਵਰ ਜੀ ਤੁਹਾਡੇ ਨਾਮ ਦੇ ਵਿੱਚ ਮਗਨ ਹੋਈਏ ਔਰ ਸਭ ਜਨ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਕਰੀਏ ਮੇਰੇ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਵਰ ਜੀ ਕਿ ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ। ਬਹੁਤ ਸਾਰੇ ਲੋਕ ਅੱਜ ਰਾਤ ਦੇ ਸਮੇਂ ਦੇ ਵਿੱਚ ਐਂਟਰ ਨਹੀਂ ਹੋ ਪਾਏ ਪਰਮੇਸ਼ਵਰ ਜੀ, ਬਹੁਤ ਸਾਰੇ ਲੋਕ ਤੁਹਾਡੇ ਵਚਨ ਤੋਂ ਬਿਨਾਂ ਚਲੇ ਗਏ, ਵਾਂਝੇ ਚਲੇ ਗਏ ਪਰਮੇਸ਼ਵਰ ਜੀ, ਪਰ ਤੁਸੀਂ ਸਾਨੂੰ ਆਪਣੇ ਵਚਨ ਦੇ ਨਾਲ ਤ੍ਰਿਪਤ ਕੀਤਾ ਖੁਦਾ, ਆਪਣੇ ਵਚਨ ਦੇ ਨਾਲ ਸਾਨੂੰ ਬਚਾ ਕੇ ਰੱਖਿਆ ਪਰਮੇਸ਼ਵਰ ਜੀ, ਔਰ ਤੁਸੀਂ ਸਾਨੂੰ ਆਪਣੇ ਵਚਨਾਂ ਦੇ ਦੁਆਰਾ ਖੁਦਾਵੰਦ ਜੀ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਮੇਰੇ ਪਰਮੇਸ਼ਵਰ ਜੀ। ਇਸ ਜ਼ਿੰਦਗੀ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਰਾਤ ਦੇ ਸਮੇਂ ਦੇ ਲਈ ਖਾਸ ਪ੍ਰਾਰਥਨਾ ਕਰਦੇ ਮੇਰੇ ਪਰਮੇਸ਼ਵਰ, ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ ਡਿਸਟਰਬ ਰਹਿੰਦੇ ਆ ਖੁਦਾਵੰਦ ਜੀ, ਕੋਈ ਚਿੰਤਾ, ਬੋਝ, ਡਿਪਰੈਸ਼ਨ ਇਹਨਾਂ ਨੂੰ ਤੰਗ ਕਰਦਾ ਪਰਮੇਸ਼ਵਰ ਜੀ, ਉਹ ਸਾਰੀ ਚਿੰਤਾ, ਬੋਝ, ਡਿਪਰੈਸ਼ਨ ਨੂੰ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਕੱਢ ਦਿਓ ਖੁਦਾ।
ਇਹਨਾਂ ਨੂੰ ਆਪਣੀ ਸੱਚੀ ਸ਼ਾਂਤੀ ਦਿਓ ਮੇਰੇ ਸਮਰਥੀ ਪਰਮੇਸ਼ਵਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ, ਜੋ ਵੀ ਇਹਨਾਂ ਨੂੰ ਡਰ ਲੱਗਦਾ ਪਰਮੇਸ਼ਵਰ ਜੀ, ਹਰ ਇੱਕ ਡਰ ਦੀ ਗੰਦੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ ਜੀ, ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਵਰ ਤੁਹਾਡੇ ਸਵਰਗੀ ਦੂਤ ਆਪਣੀਆਂ ਵਾੜਾਂ ਲਾ ਕੇ ਰੱਖਣ ਖੁਦਾਵੰਦ ਜੀ, ਔਰ ਪਰਮੇਸ਼ਵਰ ਜੀ ਇਹਨਾਂ ਦੀ ਰਾਖੀ ਕਰਨ ਮੇਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ। ਹਰ ਤਰ੍ਹਾਂ ਦਾ ਲੜਾਈ ਝਗੜੇ ਦਾ, ਹਰ ਤਰ੍ਹਾਂ ਦਾ ਪ੍ਰਭੂ ਜੀ ਬਿਮਾਰੀ ਦਾ, ਡਿਪਰੈਸ਼ਨ ਦਾ, ਬੋਝ ਦਾ, ਹਰ ਤਰ੍ਹਾਂ ਦਾ ਗੰਦਾ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ। ਹਰ ਇੱਕ ਬੁਰਾ ਸੁਪਨਾ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਰੱਦ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਉਹ ਰਾਸਤਾ ਪਰਮੇਸ਼ਵਰ ਜੀ, ਜਿਹਦੇ ਰਾਹੀਂ ਵੈਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਐਂਟਰ ਕਰਦਾ ਤੇ ਨੁਕਸਾਨ ਕਰਦਾ ਪ੍ਰਭੂ ਜੀ, ਹਰ ਇੱਕ ਉਹ ਰਾਸਤਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਬੰਦ ਕਰ ਦਿੰਦੇ ਹਾਂ। ਸੱਚਮੁੱਚ ਅਸੀਂ ਘੋਸ਼ਣਾ ਕਰਦੇ ਪ੍ਰਭੂ ਜੀ ਦੇ ਬੱਚੇ ਹੋਣ ਦੇ ਨਾਤੇ ਖੁਦਾਵੰਦ ਜੀ, ਜੋ ਪਰਮੇਸ਼ਵਰ ਨੇ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਸੱਪਾਂ ਤੇ ਬਿੱਛੂਆਂ ਨੂੰ ਰੌਂਦਣ ਵਾਲੇ ਹੋ, ਸੱਚਮੁੱਚ ਪਰਮੇਸ਼ਵਰ ਨੇ ਸਾਨੂੰ ਵੈਰੀ ਦੀ ਸਾਰੀ ਸਾਮਰਥ ਤੇ ਅਧਿਕਾਰ ਦਿੱਤਾ ਹੈ। ਅੱਜ ਉਸੀ ਸਾਮਰਥ ਨੂੰ ਇਸਤੇਮਾਲ ਕਰਦੇ ਹਾਂ, ਉਸ ਅਧਿਕਾਰ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਇਹਨਾਂ ਦੀਆਂ ਸਾਰੀਆਂ ਹੀ ਵੈਰੀ ਦੀਆਂ ਚਾਲਾਂ ਨੂੰ ਰੱਦ ਕਰਦੇ ਹਾਂ। ਸਾਰੇ ਅਧਿਕਾਰ ਦੇ ਨਾਲ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਦੇ ਹਰ ਇੱਕ ਫੇਲੀਅਰ ਨੂੰ ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਜਿਨ੍ਹਾਂ ਭੈਣਾਂ ਭਰਾਵਾਂ ਦੇ ਬਹੁਤ ਸਮੇਂ ਤੋਂ ਵੀਜ਼ੇ ਲੱਗਣ ਦੇ ਵਿੱਚ ਰੁਕਾਵਟ ਆ ਰਹੀ ਆ, ਜਿਨ੍ਹਾਂ ਦੀਆਂ ਫਾਈਲਸ ਲੱਗੀਆਂ ਹੋਈਆਂ ਅੰਬੈਸੀ ਦੇ ਵਿੱਚ, ਪਰ ਉਹਨਾਂ ਨੂੰ ਕੁਛ ਵੀ ਅਤਾ ਪਤਾ ਨਹੀਂ, ਪਰਮੇਸ਼ਵਰ ਜੀ ਅੱਜ ਉਹਨਾਂ ਸਾਰਿਆਂ ਦੇ ਵੀਜ਼ਿਆਂ ਨੂੰ ਲਿਆਉਣ ਜਾ ਰਹੇ ਨੇ। ਪਰਮੇਸ਼ਵਰ ਉਹਨਾਂ ਨੂੰ ਬਲੈਸ ਕਰਨ ਜਾ ਰਹੇ ਨੇ ਵੀਜ਼ੇ ਦੇ ਨਾਲ। ਸੱਚਮੁੱਚ ਪਰਮੇਸ਼ਵਰ ਜੀ ਦਇਆ ਕਰਨਾ, ਕਿਰਪਾ ਕਰਨਾ, ਸਾਰੇ ਹੀ ਭੈਣਾਂ ਭਰਾਵਾਂ ਨੂੰ ਤੁਸੀਂ ਆਪਣੇ ਹੱਥਾਂ 'ਚ ਲੈਣਾ ਖੁਦਾਵੰਦ ਜੀ। ਵੈਰੀ ਦੀਆਂ ਸਾਰੀਆਂ ਚਾਲਾਂ ਨੂੰ ਰੱਦ ਕਰੋ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਹਰ ਇੱਕ ਉਹ ਭੈਣ ਭਾਈ ਜਿਨ੍ਹਾਂ ਨੂੰ ਹੱਡੀਆਂ ਦੇ ਰੋਗ ਆ, ਅੱਜ ਹਰ ਇੱਕ ਹੱਡੀ ਨੂੰ ਪ੍ਰਭੂ ਜੀ ਮਜ਼ਬੂਤ ਕਰੋ ਪ੍ਰਭੂ ਜੀ, ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਪਰਮੇਸ਼ਵਰ ਜੀ ਇਹਨਾਂ ਨੂੰ ਮਜ਼ਬੂਤ ਕਰੋ, ਸ਼ੁੱਧ ਕਰੋ, ਧੋਵੋ ਖੁਦਾਵੰਦ ਜੀ। ਹਰ ਇੱਕ ਵੀਕਨੈਸ, ਬਿਮਾਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਜਾਂਦੀ ਰਹੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਜਿੰਨੀ ਵੀ ਜਕੜਨ, ਜਿੰਨੀ ਅਕੜਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ। ਅੱਖਾਂ ਦੇ ਹਰ ਇੱਕ ਰੋਗ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਰੱਦ ਕਰਦੇ ਹਾਂ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ, ਰਹਿਮ, ਫਜ਼ਲ ਦੇ ਨਾਲ ਹਮੇਸ਼ਾ ਢੱਕ ਕੇ ਰੱਖਣਾ ਖੁਦਾ। ਇਹਨਾਂ ਘਰਾਂ ਪਰਿਵਾਰਾਂ ਵਿੱਚ ਕਦੇ ਵੀ ਕਿਸੇ ਚੰਗੀ ਚੀਜ਼ ਦੀ ਥੋੜ ਨਾ ਰਹੇ ਪ੍ਰਭੂ ਜੀ। ਪਰ ਪ੍ਰਭੂ ਜੀ, ਇਹਨਾਂ ਨੂੰ ਤੁਸੀਂ ਅਬਰਾਹਮ, ਇਸਹਾਕ, ਯਾਕੂਬ ਵਾਲੀ ਬਰਕਤ ਦੇਣਾ ਮੇਰੇ ਮਹਾਨ ਖੁਦਾ। ਇਹਨਾਂ ਘਰਾਂ ਪਰਿਵਾਰਾਂ ਨੂੰ ਹਮੇਸ਼ਾ ਪਰਮੇਸ਼ਵਰ ਜੀ ਇਹਨਾਂ ਦੇ ਭੰਡਾਰਿਆਂ ਨੂੰ ਭਰੇ ਰੱਖਣਾ, ਇਹਨਾਂ ਦੀਆਂ ਰਸੋਈਆਂ ਤੇ ਬਰਕਤ ਦੇਣਾ, ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦੇਣਾ। ਔਰ ਸੱਚਮੁੱਚ ਪਰਮੇਸ਼ਵਰ ਜੀ, ਇਹਨਾਂ ਨੂੰ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਵੀ ਬਲੈਸ ਕਰੋ ਮੇਰੇ ਖੁਦਾ। ਇਹਨਾਂ ਨੂੰ ਆਤਮਿਕ ਤਰੱਕੀ ਵੀ ਦਿਓ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਇਹ ਸੰਸਾਰਿਕ ਚੀਜ਼ਾਂ ਵਿੱਚ ਉਲਝੇ ਹੀ ਨਾ ਰਹਿ ਜਾਣ ਪ੍ਰਭੂ ਜੀ, ਪਰ ਇਹ ਤੁਹਾਡੇ ਪ੍ਰਭੂ ਜੀ, ਸਵਰਗ ਰਾਜ ਨੂੰ ਹਾਸਿਲ ਕਰਨ ਦੀ ਦੌੜ ਦੇ ਵਿੱਚ ਵੀ ਲੱਗਣ ਪਰਮੇਸ਼ਵਰ ਜੀ। ਜਿੱਦਾਂ ਇਹਨਾਂ ਨੂੰ ਖਾਣੇ ਦੀ ਭੁੱਖ ਪਿਆਸ ਲੱਗਦੀ ਆ, ਜਿੱਦਾਂ ਇਹਨਾਂ ਨੂੰ ਹੋਰ ਚੀਜ਼ਾਂ ਦੀ ਜੋ ਇਹਨਾਂ ਨੂੰ ਜ਼ਿੰਦਗੀ ਜਿਉਣ ਦੇ ਲਈ ਜ਼ਰੂਰੀ ਆ, ਉਹਨਾਂ ਦੀ ਇਹਨਾਂ ਨੂੰ ਤਲਬ ਲੱਗਦੀ ਆ, ਤੜਫ ਲੱਗਦੀ ਆ, ਜਿਹਦੇ ਕਰਕੇ ਦਿਨ ਰਾਤ ਮਿਹਨਤ ਕਰਦੇ ਪਰਮੇਸ਼ਵਰ ਜੀ, ਇਸੇ ਤਰ੍ਹਾਂ ਤੁਹਾਡੇ ਵਚਨ ਨੂੰ ਪਾਉਣ ਦੇ ਲਈ, ਤੁਹਾਡੇ ਪਵਿੱਤਰ ਆਤਮਾ ਨੂੰ ਪਾਉਣ ਦੇ ਲਈ, ਤੁਹਾਡੇ ਸਵਰਗ ਰਾਜ ਨੂੰ ਪਾਉਣ ਦੇ ਲਈ ਵੀ ਮਿਹਨਤ ਕਰਨ। ਮੇਰੇ ਮਹਾਨ ਖੁਦਾ, ਦਇਆ ਕਰੋ, ਹਰ ਇੱਕ ਘੁਟਨਾ ਤੁਹਾਡੇ ਅੱਗੇ ਝੁਕੇ ਮੇਰੇ ਪਰਮੇਸ਼ਵਰ ਜੀ, ਔਰ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸਾਰੇ ਹੀ ਭੈਣਾਂ ਭਰਾਵਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੀ ਹਾਂ ਖੁਦਾ। ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾ, ਇੱਕ ਇੱਕ ਪਲ ਦੇ ਵਿੱਚ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਰਾਤ ਦੇ ਸਮੇਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਦੀ ਨੀਂਦ ਨੂੰ ਚੁਰਾਣੇ ਨਾ ਪਾਏ ਖੁਦਾਵੰਦ ਜੀ। ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾ, ਸੁਬਹ ਜਲਦੀ ਉਠਾਉਣਾ ਮੇਰੇ ਮਹਾਨ ਪਰਮੇਸ਼ਵਰ, ਤਾਂ ਕਿ ਖੁਦਾਵੰਦ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ। ਖੁਦਾ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਹਰ ਤਰ੍ਹਾਂ ਦਾ ਆਲਸ, ਸੁਸਤੀ, ਵੀਕਨੈਸ, ਬਿਮਾਰੀ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰ ਦਿੰਦੇ ਹਾਂ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਸਾਡੇ ਹਿਰਦਿਆਂ ਦੇ ਅੰਦਰ ਤੁਹਾਡਾ ਵਾਸ ਹੋਵੇ ਖੁਦਾ। ਸੱਚਮੁੱਚ ਹਰ ਵੇਲੇ ਅਸੀਂ ਤੁਹਾਨੂੰ ਪੁਕਾਰਦੇ ਰਹੀਏ ਤੇ ਤੁਸੀਂ ਸਾਡੀ ਪੁਕਾਰ ਨੂੰ ਸੁਣਦੇ ਰਹਿਣਾ। ਮੈਂ ਵਿਸ਼ਵਾਸ ਕਰਦੀ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਹੈ ਖੁਦਾਵੰਦ ਜੀ। ਇਹ ਸਾਰੀ ਪ੍ਰਾਰਥਨਾ, ਰਾਤ ਦਾ ਸਾਰਾ ਸਮਾਂ, ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।